ਇਹ 'ਚ ਸਮਾਨ ਹੁੰਦਾ ਜੀ, ਇੱਕ ਤਾਂ ਆਪਣਾ ਮੈਦਾ ਹੁੰਦਾ ਜੀ, ਤੇ ਮੈਂ ਥੋੜਾ ਜਿਹਾ ਜ਼ਿਆਦਾ ਲਿਆਇਆ, ਚਲੋ ਕੋਈ ਨਹੀਂ। ਤੇ ਇੱਕ ਹੁੰਦਾ ਜੀ ਬੇਸਣ, ਇੱਕ ਹੁੰਦਾ ਆਪਣਾ ਮਿਕਸ ਆਹ ਆਪਣੇ ਡਰਾਈ ਫਰੂਟ, ਕਾਜੂ, ਬਦਾਮ, ਦਾਖਾਂ, ਦੇਸੀ ਘਿਓ ਹੋਊਗਾ, ਠੀਕ ਹੈ ਜੀ।
ਡਰਾਈ ਫਰੂਟ।
ਤੇ ਆਪਣਾ ਇੱਧਰ ਥੋੜੀ ਜਿਹੀ ਬਰਫ਼ ਲੈ ਲਾਂਗੇ ਆਪਾਂ। ਪੂਰੀ ਰੈਸਪੀ ਤੁਹਾਨੂੰ ਦੱਸਾਂਗੇ ਕਿਵੇਂ ਬਣਦੀ ਆ, ਹਨਾ। ਤੇ ਬਾਕੀ ਆਪਣਾ ਸਮਾਨ ਦੋ ਘੱਟ ਨੇ ਆਪਣੇ ਲਵੇ, ਇੱਕ ਉਹ ਜਿਹੜਾ ਸਿਲਵਰ ਦੀ ਉਹ ਹੁੰਦੀ ਆ, ਹਨਾ, ਮਠਿਆਈਆਂ ਤੇ ਲਾਉਣ ਵਾਲੀ ਬਰਫੀ ਤੇ ਕਾਜੂ ਕਤਲੀ ਤੇ, ਇੱਕ ਉਹ ਗੁਲਾਬ ਦੇ ਫੁੱਲ ਜੇ। ਤੇ ਚਲੋ ਕੋਈ ਨਹੀਂ।
ਉਹ ਤੋਂ ਲੈ ਕੇ। ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ
ਕੋਈ ਰੁੱਤ ਨਹੀਂ ਦੇਖਣੀ, ਕੋਈ ਮੌਸਮ ਨਹੀਂ, ਫਿਰ ਸਿਆਲਾਂ 'ਚ ਬਣਾ ਕੇ ਹੀ ਖਾਇਆ ਕਰਾਂਗੇ, ਠੀਕ ਹੈ ਜੀ। ਚਲੋ ਆਜੋ ਦੇਖਦੇ ਹਾਂ ਟਰਾਈ ਕਰਕੇ। ਆਉਂਦਾ। ਅਸੀਂ ਅੱਜ ਹਰਮਨ ਸ਼ੈਫ ਫਿਰ ਤੋਂ ਆ ਗਿਆ ਤੁਹਾਡੇ ਨਾਲ।
ਕੀ ਕੀ ਪਾਇਆ ਇਹਦੇ ਵਿੱਚ, ਇਹ ਵੀ ਦੱਸਣਾ। ਪਹਿਲਾਂ ਆਪਾਂ ਜੀ ਬਰਫ ਦੀ ਡਲੀ ਤੇ ਘਿਓ ਨਾਲ ਦੇਖੋ ਮੱਖਣ ਜਿਹਾ ਬਣ ਗਿਆ, ਜਿਵੇਂ ਮੱਖਣ ਹੁੰਦਾ ਉਵੇਂ ਬਣਾ ਲਿਆ ਆਪਾਂ ਨੇ ਰਿੜਕ ਕੇ, ਠੀਕ ਹੈ ਜੀ। ਉਹਦੀ ਵੀਡੀਓ ਆਪਾਂ ਬਣਾਈ ਆ, ਨਾਲ ਨਾਲ ਸ਼ੇਅਰ ਕਰਦੇ ਜਾਵਾਂਗੇ।
ਹੁਣ ਅਸੀਂ ਪਾ ਰਹੇ ਹਾਂ ਘਿਓ ਜੀ। ਮਾਤਾ ਸ਼੍ਰੀ ਜੀ ਮੇਰੇ ਵਲੌਗ ਕਰ ਰਹੇ ਨੇ ਤੇ ਬਾਕੀ ਕੰਮ ਉਹ ਕਰਨਗੇ, ਹੁਣ ਮੈਂ ਥੋੜਾ ਜਿਹਾ
ਹਾਂਜੀ, ਇੱਕ ਕੌਲੀ, ਕਿਉਂਕਿ ਆਪਾਂ ਨੇ ਜਿਹੜਾ ਘਿਓਰ ਆ, ਇੱਕ ਘਿਓਰ ਹੀ ਬਣਾਉਣਾ ਅੱਜ ਆਪਾਂ ਨੇ। ਇਹਨੇ ਇੱਕ ਕੌਲੀ ਹੈ ਜਿਹੜੀ ਦੇਸੀ ਘਿਓ ਦੀ ਇਹਦੇ ਵਿੱਚ ਪਾ ਲਈ ਆ, ਚਾਹ ਵਾਲੇ ਫਰਾਈ ਪੈਨ ਦੇ ਵਿੱਚ।
ਘਿਓਰ ਤਾਂ ਆਪਾਂ ਸਮਾਨ ਆਪਣੇ ਲਵੇ ਅਨਲਿਮਟਿਡ ਆ, ਇਹ ਘਿਓ 'ਚ ਤਾਂ 6-7 ਘਿਓਰ ਬਣ ਜਾਣਗੇ ਇੰਨੇ 'ਚ।
ਪਹਿਲਾਂ ਇੱਕ ਟਰਾਈ ਕਰਕੇ
ਪਹਿਲਾਂ ਇੱਕ ਟਰਾਈ ਕਰਕੇ ਦੇਖਦੇ ਹਾਂ, ਚਲੋ ਫਿਰ ਜੇ ਵਧੀਆ ਬਣ ਗਿਆ ਫਿਰ ਹੋਰ ਬਣਾ ਲੈ, ਸਾਡਾ ਕਿਹੜਾ ਸਮਾਨ ਘਟਦਾ ਕੋਈ।
ਜੇ ਨਾ ਬਣਿਆ ਨਾ ਫਿਰ ਤੂੰ ਦੇਖੀਂ, ਮੈਨੂੰ ਨਾ 10 ਮਿੰਟ ਇਹਨੇ ਰੈਸਟ ਨਹੀਂ ਕਰਨ ਦਿੱਤੀ ਹੈਗੀ, ਹਨਾ। ਉਹਨੂੰ ਗੈਸ ਨੂੰ ਹਜੇ ਬੰਦ ਕਰ ਦੇ ਹਰਮਨ, ਕਿਉਂਕਿ ਇਹਦੇ ਵਿੱਚ ਆ ਜਿਹੜਾ ਇਹ ਸਮਾਨ ਹੈ ਜੀ, ਇਹਦੇ ਵਿੱਚ ਆਪਾਂ ਮੈਦਾ ਤੇ ਬੇਸਣ ਹਜੇ ਉਹ ਕਰਨਾ ਹੈਗਾ, ਮਿਕਸ ਕਰਨਾ ਇਹਦੇ ਵਿੱਚ। ਭਾਂਡਾ ਰਹਿ ਗਿਆ ਛੋਟਾ, ਹੁਣ ਵੱਡਾ ਭਾਂਡਾ ਲੈਣਾ ਪਊ, ਉਹ ਵੀ ਤਾਂ ਵਿੱਚ ਮਿਕਸ ਹੋਊਗਾ ਨਾ। ਚਲੋ ਜੀ, ਮੈਂ ਵੀਡੀਓ ਜਿਹੜੀ ਆਪਣੀ ਉੱਤੇ ਲਾ ਕੇ ਇਹਦੇ ਉੱਪਰ
ਲਓ ਮੈਂ ਵੱਡਾ ਭਾਂਡਾ।
ਟਰਾਈਪੋਡ ਤੇ ਲਾ ਦਈਏ ਆਪਾਂ ਫੋਨ।
ਗੜਬੀ ਲਿਆਉਂਦੇ ਮੰਮਾ ਉਹ, ਹੈਂ? ਗੜਬੀ ਦੇ ਵਿੱਚ ਆਊ ਇਹ ਸਮਾਨ ਸਾਰਾ। ਠੰਡਾ ਠੰਡਾ ਬਰਫੀਲਾ ਪਾਣੀ ਲਿਆਇਓ। ਚਲੋ ਅੱਜ ਅਸੀਂ ਘਰੇ ਟਰਾਈ ਕਰਕੇ ਦੇਖ ਲੈਂਦੇ ਹਾਂ, ਮਤਲਬ ਤੁਹਾਨੂੰ ਦਿਖਾ ਦਿੰਦੇ ਹਾਂ ਦੇਸੀ ਤਰੀਕਾ ਆਪਣਾ।
ਕੀ ਮੰਗਿਆ ਤੂੰ ਤਾਂ?
ਇੱਕ ਲਿਆ ਦਿਓ ਗੜਬੀ, ਫਿਰ ਠੰਡਾ ਪਾਣੀ ਫੇਰ ਦੇ ਦਿਓ। ਗੜਬੀ ਦੇ ਵਿੱਚ ਪਾ ਲਾਂਗੇ ਉਹ ਸਮਾਨ ਸਾਰਾ। ਠੰਡੀ ਠੰਡੀ ਬਰਫ਼ ਲਿਆਓ।
ਪਾਣੀ ਲੈਣਾ ਕਿ ਦੁੱਧ ਲੈਣਾ?
ਪਾਣੀ, ਪਾਣੀ।
ਹਾਂ, ਦੁੱਧ ਨਹੀਂ ਲੈਣਾ?
ਨਾ। ਇਸ ਤੋਂ ਬਾਅਦ ਘਿਓ ਠੰਡਾ ਹੋਣ ਲਈ ਰੱਖ ਦਿਓ। ਬਣ ਜੇ ਵਾਹਿਗੁਰੂ ਜੀ, ਲਾਜ ਰੱਖ ਲਿਓ ਹਰਮਨ ਦੀ।
ਵਿੱਚ ਮਾਰਨੀ ਬਰਫੀ?
ਨਾ, ਨਾ, ਨਾ।
ਹੱਥ ਨਾ ਪਾਣੀ ਤੇ ਬਸ ਤੇ ਪਾਣੀ। ਬਸ ਹੁਣ ਕੀ ਕਰਨਾ, ਹੋਰ ਪਾਉਣਾ?
ਹੋਰ ਪਾਓ, ਪਾਈ ਚੱਲੋ ਉਹਦੇ ਤਾਂ।
ਮੈਂ ਕਹਿੰਦਾ 10-10 ਮਿੰਟ।
ਪਾਓ, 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 ਪਾਓ।
ਤੂੰ ਤਾਂ ਕਹਿੰਦਾ 10-10 ਮਿੰਟ।
ਪਾਓ, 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 ਪਾਓ। ਆਲੇ ਦੁਆਲੇ ਘੁਮਾਓ।
ਪਾ ਦੋ, ਪਾ ਦੋ, ਪਾ ਦੋ, ਪਾ ਦੋ।
ਘੱਟ ਨਹੀਂ ਪੈਣਾ ਗੈਸ ਉਹਨੇ, ਘੱਟ ਨਹੀਂ
ਨਾ ਨਾ ਨਾ, ਕੋਈ ਨਹੀਂ, ਪਾ ਦੋ ਤੁਸੀਂ।
ਕਿਤੇ ਜ਼ਿਆਦਾ ਗੈਸ ਤੇ ਮੱਚ ਜੇ।
ਆਲੇ ਦੁਆਲੇ, ਆਲੇ ਦੁਆਲੇ। ਬਸ। ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ।
ਕਰਦਾ ਗੈਸ ਜ਼ਿਆਦਾ।
ਕਰ ਦੋ, ਕਰ ਦੋ।
ਪਾ ਦਿੱਤਾ ਜੀ ਆਪਾਂ ਘੋਲ, ਸਾਨੂੰ ਨਹੀਂ ਪਤਾ ਵੀ ਇਹਦਾ ਕੀ ਬਣੂਗਾ।
ਬਣੂ ਜੀ ਹੁਣ ਜੋ ਵੀ ਕੁਝ ਬਣਨਾ, ਚਲੋ।
ਇਹ ਵਾਹਿਗੁਰੂ ਜੀ ਨੂੰ ਪਤਾ ਵੀ ਕੀ ਬਣੂ, ਅਸੀਂ ਤਾਂ ਟਰਾਈ ਕਰਨਾ ਸੀ, ਟਰਾਈ ਕਰਕੇ ਦੇਖ ਲਿਆ। ਹਰਮਨ ਨੇ ਨਾ ਕਦ ਦਾ ਰੌਲਾ ਪਾਇਆ ਪਿਆ ਸੀ, ਮੰਮੀ ਘਿਓਰ ਬਣਾਉਣਾ, ਘਿਓਰ ਬਣਾਉਣਾ ਹੈ। ਜੇ ਤਾਂ ਵਧੀਆ ਬਣ ਗਿਆ ਅੱਗੇ ਨੂੰ ਟਰਾਈ ਕਰ ਲਾਂਗੇ, ਜੇ ਨਾ ਬਣੇ ਤਾਂ ਇਹਦੇ ਗਾਲਾਂ ਤਿਆਰ ਨੇ ਹੁਣ। ਤੇ ਇਹਨੇ ਮੈਨੂੰ ਟਾਈਮ ਵੀ ਨਹੀਂ ਦਿੱਤਾ 10 ਮਿੰਟ ਦੇ।
ਤੁਸੀਂ ਐਂ ਕਰੋ ਮਾੜਾ ਜਿਹਾ ਮੈਨੂੰ
ਹੋਰ ਨਾ ਪਾਈ।
ਖੜ ਜਾਓ, ਖੜੇ ਖੜੇ ਖੜੇ, ਪਰਾਂ ਕਰੇ, ਪਰਾਂ ਕਰੇ। ਬਸ ਹੁਣ ਐਂ ਛੱਡ ਦੋ, ਐਂ ਛੱਡ।
ਪਾਈ ਦੇ।
ਸਹੀ ਗੱਲ ਹੈ ਨਾ, ਪਾਈ ਦਿੰਦੇ ਆ ਫਿਰ, ਹੁਣ ਦੇਖੀ ਹੋ ਜਾਊਗਾ। ਹੱਲ ਦਾ ਨਾਮ ਲੈ ਕੇ ਵੀ ਪਰਾਂ ਕਰੋ। ਫਿਰ ਪਾਣੀ ਮਗਰ ਹੈ।
ਕਿਹੋ ਜਿਹੇ ਭਾਂਡੇ ਚ ਬਣਾਇਆ ਸੀ ਉਹਨਾਂ ਨੇ, ਥੱਲੇ ਕਿਉਂ ਲੱਗਦਾ ਚਾਹ ਦੇ ਦੇਖਿਆ ਸੀ।
ਦਿਓ ਦਿਓ ਦਿਓ। ਥੱਲੇ ਵੀ ਲੱਗ ਗਿਆ।
ਨਹੀਂ, ਇਹ ਤਾਂ ਬਣੂ ਘਰ ਕੇ ਰਿਹਾ ਤੋਂ ਥੱਲੇ ਬਾਕੀ।
ਲੱਗਦਾ ਬਣੂਗਾ।
ਬਣੂਗਾ।
ਥੋੜਾ ਜਿਹਾ ਹੋਰ ਬਣਾਉਣਾ ਸੀ ਉਹ ਪੇਸਟ ਜਿਹਾ।
ਨਹੀਂ ਵਾਧੂ ਆ ਟੇਸਟ, ਕਿੱਥੇ ਕਰਦਾ। ਕਿੰਨਾ ਟਾਈਮ ਰੱਖਣਾ ਉੱਥੇ ਵੇਖਿਆ ਹੋਊਗਾ ਆਪਾਂ ਹੈ।
ਕਿਹੜਾ ਜਿਹਾ ਤਾਂ ਆਲੇ ਦੁਆਲੇ ਹੋਣ ਲੱਗ ਗਿਆ।
ਬਾਬਾ ਜੀ ਬਣ ਜੇ, ਅਸੀਂ ਮਿਹਨਤ ਹੱਥ ਨਾ ਪਾ ਲਈ ਆਪਣਾ ਹੱਥ ਮੱਚ ਜੇ। ਚੱਕਾਂਗੇ ਫਿਰ ਪਤਾ ਨਹੀਂ ਫਿਰ ਹੋਰ ਕੋਈ ਬਰੀਕ ਜਿਹੀ ਹੋਵੇ ਨਾ।
ਗੈਸ ਬੰਦ ਕਰਕੇ ਪਲੇਟ 'ਚ ਮੁੱਦਾ ਮਾਰ ਦਿਓ।
ਹਾਂ, ਕਿਉਂ ਨਾ ਡੋਲੂਗਾ।
ਆਹ ਦੇਖੋ, ਇਹ ਥਾਂ ਖਾਲੀ ਪਈ ਆ, ਹੋਰ ਬਣਾਉਣਾ ਸੀ ਥੋੜਾ ਜਿਹਾ ਪੇਸਟ ਹਲੇ।
ਕਿਉਂ ਫਿਰ ਆਪਾਂ ਘੱਟ ਟਰਾਈ ਕੀਤਾ ਨਾ, ਤਾਂ ਕਰਕੇ ਪੁੱਤ। ਇਹ ਥੱਲੇ ਕਿੱਦਾਂ ਲੱਗਿਆ ਪਿਆ ਮਸਾਲਾ?
ਥੱਲੇ ਥੋੜੀ ਨਾ ਲੱਗਿਆ ਬਣ।
ਕਿੱਥੇ ਹੋਇਆ ਕਿਹੜਾ ਜੇ ਹੋਊਗਾ ਘਰ ਕੀ ਰਿਹਾ ਤੂੰ।
ਫਿਰ ਪੇਸਟ ਹੋਰ ਬਣਨਾ ਸੀ ਮੰਮੀ, ਆਪਾਂ ਬਣਾਈ ਬਾਹਲਾ ਘੱਟ ਆ ਵਾ।
ਕੋਈ ਨਾ, ਕੋਈ ਨਾ, ਉਹਨਾਂ ਤੇ ਗੈਸ ਥੋੜੀ ਘੱਟ ਦਿੱਤੀ ਅੱਜ, ਰੁਕ ਜਾ। ਠੀਕ ਹੈ ਨਾ, ਸਬਰ ਰੱਖ।
ਚੱਲ ਕੋਈ ਨਾ, ਦੇਖੀ ਜਾਊ ਹੁਣ।
ਘੱਟ ਗੈਸ ਨਾ ਕਰਨਾ। ਓਏ ਚਿੱਟੇ ਕਾ ਮਟ ਜਾਣਾ।
ਇਸ ਤਾਂ ਪੂਰੀ ਉਮੀਦ ਲਾ ਕੇ ਬੈਠੇ ਆ, ਬਾਕੀ ਦੇਖੋ।
ਕੀ ਬਣਦਾ।
ਬਟ ਲੱਗਦਾ ਬਣ ਜੂ ਨਾ। ਲਿਪਟੀ ਵੀ ਪੂਰਾ ਸੀਰੀਅਸਲੀ ਹੋ ਕੇ ਦੇਖ ਰਿਹਾ,
ਸਹੀ ਗੱਲ।
ਕਹਿੰਦਾ ਕੀ ਪਤਾ ਕੁਛ ਖਾਣ ਨੂੰ ਮੌਕਾ ਹੀ ਮਿਲ ਜੇ।
ਨਹੀਂ, ਇਹਨੂੰ ਪਲਟਾਵਾਂਗੇ ਕਿਵੇਂ?
ਉਹਦੇ ਵਿੱਚ ਕੱਢ ਲਾਂਗੇ, ਕੱਢ ਲਾਂਗੇ। ਅੱਧਾ ਹੀ ਹੋ ਗਿਆ।
ਪਹਿਲਾਂ ਘਿਓ ਕੱਢ ਲਾਂਗੇ ਨਾ। ਇੱਕ ਮੰਮੀ ਖਾਤਰ ਬਣਾ ਦਿੰਦੇ ਆ, ਇੱਕ ਮੇਰੇ ਖਾਤਰ। ਬਿਫੋਰ ਐਂਡ ਆਫਟਰ the photo ਖਿੱਚ ਕੇ ਲਾ ਦਾਂਗੇ।
ਹਰਮਨ ਦਾ ਹੀ ਉਹ ਰਿਹਾ ਪਿੱਛੇ ਰਹਿ ਥੋੜਾ ਜਿਹਾ। ਅੱਜ ਪਹਿਲਾਂ ਕਹਿੰਦਾ ਘਰੇ ਘਿਓਰ ਬਣਾਉਣੇ ਨੇ, ਹਨਾ, ਫਿਰ ਉਹ ਸਾਡੇ ਤੋਂ ਬਣੇ ਨਹੀਂ, ਤਿੰਨ ਚਾਰ ਵਾਰ ਟਰਾਈ ਕੀਤੇ ਇਹਨੇ, ਇੰਨਾ ਟਾਈਮ ਅੱਜ ਖਰਾਬ ਕੀਤਾ, ਤਾਂ ਕਰਕੇ ਅਸੀਂ ਵੀਡੀਓ ਆ ਜਿਹੜੀ ਹੁਣ 7:30 ਹੋ ਗਏ ਜੀ, ਹੁਣ ਵੀਡੀਓ ਵਲੌਗ ਬਣਾ ਰਹੇ ਆ। ਆਹ ਵੇਲੇ ਦੇ ਕੀ ਕੀ ਕੰਮ ਹੋਣਗੇ ਸਾਡੇ ਵਲੌਗ ਦੇ ਵਿੱਚ, ਜ਼ਰੂਰ ਵਲੌਗ ਦੇਖਿਓ ਤੁਸੀਂ।
ਹੁਣ ਜੀ ਪਾਵਾਂਗੇ ਅਸੀਂ ਬੇਸਣ। ਤੁਸੀਂ ਉਹ ਬਾਅਦ 'ਚ।
ਜਿਹੜਾ ਇਹ ਫੇਸ
ਨਹੀਂ, ਇਹ 'ਚ ਮੈਂ ਮਾੜਾ ਜਿਹਾ ਮੈਦੇ ਵਾਲਾ ਹੱਥ ਪਾਇਆ ਸੀ, ਇਹਦਾ ਨਹੀਂ ਕੋਈ ਚੱਕਰ ਬੇਸਣ 'ਚ?
ਹੁੰਦਾ, ਨਹੀਂ ਕੁਛ ਹੁੰਦਾ ਨਾ। ਹੋਰ ਇੱਕ ਚੀਜ਼ ਹੋਰ ਪਾਵਾਂਗੇ ਇਹਦੇ ਵਿੱਚ, ਇੱਕ ਮਿੰਟ।
ਸ਼ਹਿਦ ਦਵੋ। ਅਸੀਂ ਕੀ ਕੁਛ ਕਰਦੇ ਆਂਗੇ।
ਜਾਂ ਥੋੜਾ ਜਿਹਾ ਕੱਚਾ ਦੁੱਧ, ਥੋੜਾ ਜਿਹਾ ਚਾਹੀਦਾ।
ਚਲੋ ਤੁਸੀਂ ਦਿਖਾਓ ਮਾੜਾ ਜਿਹਾ, ਦਿਖਾਓ ਮੰਮਾ। ਇੱਕ ਚਮਚਾ ਲਿਆਓ।
ਚਮਚਾ ਤਾਂ ਮੈਂ ਦੇ ਦਿੰਦੀ ਹਾਂ, ਚੱਲ ਦੁੱਧ।
ਉਹ ਪਿਆ, ਉਹ ਦੇਖੋ, ਉਹ ਪਿਆ, ਉਹ ਰਿਹਾ, ਉਹ ਨਹੀਂ ਉਹ। ਲੋ ਜੀ, ਹੁਣ ਪਹਿਲਾਂ ਅਸੀਂ ਪਾਵਾਂਗੇ ਥੋੜਾ।
ਮੈਂ ਦੱਸਾਂ ਕਿਵੇਂ ਲਾਉਣੀ ਮੈਂ?
ਖੜ ਜਾਓ, ਮੈਂ ਦੱਸ
ਤੂੰ ਹੋਰ ਤਰੀਕੇ, ਨਹੀਂ, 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 ਪਹਿਲਾਂ ਕੱਚੇ ਦੁੱਧ ਦੇ ਵਿੱਚ ਥੋੜਾ ਜਿਹਾ ਮਖਿਆਲ ਪਾ ਲਾ, ਪਹਿਲਾਂ ਉਹਨੂੰ ਲਾ ਕੱਲੇ ਨੂੰ।
ਪਹਿਲਾਂ ਤਾਂ ਅਸੀਂ ਪਾਵਾਂਗੇ ਜੀ ਦੋਵੇਂ ਥੋੜਾ ਥੋੜਾ ਆਹ ਬੇਸਣ। ਕਹਿੰਦੇ ਬੇਸਣ ਨਾਲ ਗਲੋ ਆਉਂਦਾ, ਤੇ ਅੱਜ ਫਿਰ ਅਸੀਂ ਬਿਫੋਰ ਐਂਡ
ਕਾਕੇ ਨੇ ਪਤਾ ਨਹੀਂ ਕਿੱਥੋਂ ਰੀਸ ਲੱਗ ਗਈ।
ਬਿਫੋਰ ਐਂਡ ਆਫਟਰ the result ਦਿਖਾ ਦਾਂਗੇ ਤੁਹਾਨੂੰ ਵੀ।
ਹਾਏ, ਮੈਂ ਤਾਂ ਨਹਾ ਕੇ ਹਟੀ ਨਾ, ਉੱਥੋਂ ਪਤਾ ਨਹੀਂ ਕੱਪੜਿਆਂ ਤੋਂ ਕਦੇ ਪੂਰੀ ਪੂਰੀ ਕੀੜੀਆਂ ਚੜ੍ਹ ਗਈਆਂ ਉੱਥੋਂ, ਪੂਰੀ ਕੀੜੀਆਂ।
ਬਾਹਲਾ ਗੁੱਸਾ ਚੜ੍ਹਦਾ ਹੁੰਦਾ ਨਾ।
ਹੋਰ ਕੀ ਆ, ਇੱਕ ਗਰਮੀ ਉੱਤੋਂ ਦੀ ਆ ਇਹ ਕੰਮ।
ਚੱਕੋ ਜੀ, ਹੁਣ ਇਹ ਪਾਤਾ। ਹੁਣ ਇੱਕ ਇੱਕ ਕਹਿੰਦੇ ਚਮਚਾ ਸ਼ਹਿਦ ਦਾ ਵੀ ਪਾਈਦਾ ਹੁੰਦਾ।
ਇੱਕ ਇੱਕ ਚਮਚਾ ਨਹੀਂ ਪਾਈਦਾ ਪੁੱਤ, ਸ਼ਹਿਦ ਜਿਹੜਾ ਹੁੰਦਾ ਨਾ, ਹੁੰਦਾ ਬਿਲਕੁਲ ਥੋੜਾ ਜਿਹਾ ਪਾਣਾ ਹੈ। ਪਰ ਉਹ ਨਾ ਕੀ ਕਰਿਆ ਤੂੰ?
ਆਹ ਦੇਖੋ ਜੀ, ਹੁਣ ਆਪਾਂ ਪਾ ਦਾਂਗੇ ਇਹਦੇ ਉੱਤੇ।
ਇਹ ਚ ਤਾਂ ਪਾ ਲਾ ਵੀਰੇ ਅੱਧਾ ਕੁ ਚਮਚਾ।
ਇਹ ਇੰਨਾ ਕੁ ਬਹੁਤਾ?
ਦੂਜੇ।
ਦੇਖੋ।
ਮੈਂ ਵੈਸੇ ਮੈਂ ਨਹੀਂ ਲਾਉਣਾ ਹੈਗਾ, ਰਹਿਣ ਦੇ, ਗਰਮੀ ਬਹੁਤ ਆ ਬਈ।
ਨਹੀਂ ਮੰਮਾ।
ਨਹੀਂ, ਨਹੀਂ, ਸੌਰੀ।
ਹੁਣ ਲਾਉਣਾ ਪੈਣਾ।
ਮੈਂ ਤਾਂ ਵੀ ਜੀ ਉਹ ਬਣਾਉਣਾ ਹੋਰ।
ਹੁਣ ਲਾਉਣਾ ਪੈਣਾ ਅੰਮਾ, ਹੁਣ ਤੁਹਾਡੇ ਖਾਤਰ ਬਣਾ ਲਿਆ।
ਠੀਕ ਹੈ ਜੀ, ਇੰਨਾ ਕਹਿ ਦਿੰਦੇ ਨੇ ਵੀ ਸ਼ਹਿਦ ਪਾ ਲਓ।
ਹਾਂ, ਆਪਦੇ ਚ ਥੋੜਾ ਜਿਹਾ ਪਾ, ਮੇਰੇ ਚ ਢੇਰੀ ਕਰਤਾ, ਇੰਨਾ ਸ਼ਹਿਦ ਵੀ ਨਹੀਂ ਪਾਈਦਾ ਹਰਮਨ, ਗਲਤ ਆ।
ਲੋ, ਮੈਂ ਵੀ ਪਾ ਲੈਣਾ, ਬਸ ਬਹੁਤ। ਇਹਦੇ ਵਾਲੀ
ਨਹੀਂ, ਹਲਦੀ ਨਹੀਂ ਪਾਉਣੀ।
ਹਲਦੀ ਪੈਂਦੀ ਹੁੰਦੀ ਹੈ ਕਹਿੰਦੇ, ਮੈਂ ਫੋਨ ਤੇ ਦੇਖ ਰਿਹਾ।
ਘਰ ਵਾਲੀ ਹਲਦੀ ਸਹੀ ਰਹਿੰਦੀ ਪੁੱਤ, ਤੇ ਦੁਕਾਨ ਵਾਲੀ ਆ।
ਨਹੀਂ ਮੰਮਾ, ਦੇ ਦੋ, ਕੁਝ ਨਹੀਂ ਹੁੰਦਾ।
ਹਾਂਜੀ, ਦੁੱਧ ਥੋੜਾ ਜਿਹਾ ਕੱਚਾ ਦੁੱਧ, ਬੇਸਣ ਤੇ ਉਹ ਪਾਉਂਦੇ ਹੁੰਦੇ ਨੇ ਕਾਫੀ, ਕਾਫੀ ਕਹਿੰਦੇ, ਕਾਫੀ ਪਾਉਂਦੇ ਹੁੰਦੇ ਵੀਰੇ।
ਬਾ ਬਹੁਤ ਹੈਗਾ। ਕੌਫੀ ਹੈ ਨਹੀਂ?
ਨੋ ਵੇ।
ਮੁਝੇ ਪਤਾ ਹੀ ਥਾ। ਬਾ ਬਹੁਤ ਹੈਗਾ। ਦੇਖੋ ਜੀ, ਹੁਣ ਇਹਨੂੰ
ਹਾਏ ਹਾਏ, ਇੰਨੀ ਗਰਮੀ ਦੇ ਵਿੱਚ ਮੈਂ ਤਾਂ ਨਹੀਂ ਬਣਾਉਣਾ ਭਰਾਵਾ।
ਪੂਰਾ ਮਿਕਸ ਕਰ ਲਓ ਪੂਰਾ।
ਥੋੜਾ ਜਿਹਾ ਇਹਦੇ ਵਿੱਚ ਕੱਚਾ ਦੁੱਧ ਪਾ ਸਾਰਾ ਤੇ ਥੋੜਾ ਜਿਹਾ ਇਹ 'ਚ ਮਖਿਆਲ ਪਾ ਲਈ।
ਮੰਮੀ ਵਾਲਾ ਵੀ ਮਿਕਸ ਕਰ ਦਈਏ।
ਅੱਜ ਇਹ ਸਵੇਰ ਦਾ ਨਾ ਇਹੀ ਕੰਮ ਕਰਦਾ ਹੈ। ਪਹਿਲਾਂ ਤਾਂ ਸਵੇਰੇ ਦੇਖੋ ਇਹਨੇ ਉਹ ਕੁਛ ਕਰਿਆ, ਉਹਦੇ ਵੀ ਥੋੜਾ ਜਿਹਾ ਵੀਡੀਓ ਬਲੌਗ ਮੈਂ ਕਾਫੀ ਬਣਾਇਆ ਸੀ। ਵੀਡੀਓ ਜਿਹੜੀ ਬਲੌਗ ਅਸੀਂ ਤਾਂ ਬਣਾ ਰਹੇ ਸੀ ਵੀ ਸਾਡੇ ਤੋਂ ਘਿਓ ਆ ਜਿਹੜਾ ਬਣ ਜਾਊਗਾ, ਬਟ ਉਹ ਨਹੀਂ ਬਣਿਆ।
ਉਹ ਕੱਚਾ ਦੁੱਧ ਹੋਰ ਪਾ ਦਈਏ ਥੋੜਾ ਇਸ ਚ।
ਨਹੀਂ ਨਹੀਂ ਹਰਮਨ, ਬਹੁਤ ਹੈ ਇਹ, ਬਹੁਤ ਆ। ਇਹਦੇ ਵਿੱਚ ਪਾ ਥੋੜਾ ਜਿਹਾ ਕੌਲੀ 'ਚ ਕੱਚਾ ਦੁੱਧ ਹੈਗਾ ਨਾ ਕੱਪ 'ਚ, ਹਾਂ ਥੋੜਾ ਜਿਹਾ ਪਾ ਇਹਦੇ ਵਿੱਚ, ਪਾ ਲਾ ਪਾ ਲਾ, ਡਰਦਾ ਕਾ ਤੂੰ?
ਇਸ ਚ ਬਹੁਤ।
ਦੁੱਧ ਪਾਉਣ ਲੱਗੇ ਬਸ ਬਹੁਤ ਬਹੁਤ ਆ। ਬਾਕੀ ਥੋੜਾ ਥੋੜਾ ਉੱਧਰ ਪਾ ਲਾ। ਇਹਦੇ ਵਿੱਚ ਥੋੜਾ ਜਿਹਾ ਪਾ ਦੇ ਮਖਿਆਲ, ਮੈਂ ਕੋਟਨ ਲੈ ਕੇ ਆਉਣੀ ਆ, ਠੀਕ ਆ।
ਹੋ ਜੂ ਗੋਰਾ ਬੰਦਾ।
ਲੈ, ਹਰਮਨ ਕਹਿੰਦਾ ਗੋਰਾ ਹੋ ਜੂ, ਦੱਸ ਅੱਗੇ ਕਿਹੜਾ ਤੂੰ ਹੋ। ਪਤਾ ਨਹੀਂ ਕਿੱਥੋਂ ਕਿੱਥੋਂ ਟੌਪਿਕ ਜੇ ਦੇਖੀ ਜਾਂਦਾ ਇਹ ਸਾਰਾ ਦਿਨ ਬੈਠਾ। ਮੈਂ ਡਰੈਸ ਤੇ ਪ੍ਰੈਸ ਕਰਨੀ ਆ, ਲਾਈਟ ਦਾ ਨਹੀਂ ਪਤਾ ਹੁੰਦਾ ਕਦੋਂ ਚਲੇ ਜਾਵੇ।
ਹਲਦੀ ਲੈ, ਚੁਟਕੀ ਚੁਟਕੀ ਕੇ ਹਲਦੀ ਲਿਆਇਓ, ਹਲਦੀ ਲਿਆਇਓ ਚੁਟਕੀ ਚੁਟਕੀ ਕੇ। ਲੋ ਜੀ, ਹੁਣ ਮਨਦੀਪ ਕੌਰ ਜੀ ਪੀਣ ਲੱਗੇ ਨੇ ਪਾਣੀ।
ਓਏ
ਹੁਣ ਹੋ ਚੁੱਕੇ ਨੇ ਥੋੜੇ ਜਿਹੇ ਸਿਆਣੀ।
ਪਿੱਛੇ ਨਾ ਹੋ ਕੇ ਬਣਾ ਲਾ ਭਰਾ। ਸੁਣ ਗਈ ਤੁਹਾਨੂੰ ਗੱਲ ਸਾਰਿਆਂ ਨੂੰ? ਮਨਦੀਪ ਕੌਰ ਕਹਿੰਦੇ ਪੀਣ ਲੱਗੇ ਨੇ ਪਾਣੀ, ਹੁਣ ਅੱਗੇ ਨਾਲੋਂ ਹੋ ਗਏ ਸਿਆਣੇ। ਦੱਸ ਮੈਂ ਸਿਆਣੀ ਸੀ।
ਦੇਖੋ ਜੀ ਪਰਸਨੈਲਿਟੀ ਮਨਦੀਪ ਕੌਰ ਜੀ ਦੀ।
ਪੀਣਾ ਪਾਣੀ?
ਹੋਰ
ਟਾਈਮ ਆਥਣ ਦਾ ਹੋਇਆ ਪਿਆ। ਦਾਲ ਆ ਜਿਹੜੀ ਮੂੰਗੀ ਮਸਰੀ ਦੀ ਬਣਾ ਲਈ ਅੱਜ ਆਪਾਂ ਨੇ, ਆਟਾ ਵਗੈਰਾ ਗੁੰਨ ਲਿਆ ਸੀਗਾ। ਰੋਟੀ ਜਦੋਂ ਖਾਣਗੇ ਆਪਾਂ ਉਹਦੀ ਬਣਾ ਲਾਂਗੇ। ਇੱਕ ਗਰਮੀ ਹੈ ਬਹੁਤ ਜ਼ਿਆਦਾ ਹੋਈ ਪਈ ਆ। ਹਰਮਨ ਆਪਦਾ ਘੋਲ ਜਿਹਾ ਬਣਾ ਕੇ ਅੰਦਰ ਚਲੇ ਗਿਆ ਕਮਰੇ 'ਚ। ਕਾਕਾ
ਇਹ ਪਿਆ ਉਹਦੇ ਨਾਲ ਪੂਰਾ ਨਹੀਂ।
ਆ ਮਖਿਆਲ ਰਲਾ ਲਿਆ ਇਹਦੇ ਵਿੱਚ।
ਹਾਂਜੀ, ਨਿਚੋੜਨਾ ਪੂਰਾ ਇਹਨੂੰ ਗੁੱਦ ਜੀ ਨੂੰ, ਫਿਰ ਮੂੰਹ ਤੇ ਫੇਰਨੀ ਹੈ।
ਬੋਲਾ ਬੋਲਾ। ਆ ਦੇਖੋ ਜੀ ਮੂੰਹ ਉਹਦੇ ਲਈ ਕਹਿੰਦਾ ਮੈਂ ਸੋ ਮੂੰਹ ਗੋਰਾ ਕਰਨਾ। ਅੱਜ ਮੁੰਡਾ ਲੱਗਿਆ ਪਿਆ ਸਵੇਰ ਦਾ ਮੂੰਹ ਗੋਰੇ ਕਰਦਾ ਪਿਆ ਮੁੰਡਾ ਭਾਈ, ਮੂੰਹ ਗੋਰੇ ਕਰਦਾ ਪਿਆ। ਦੱਸ ਲੈ, ਪਤਾ ਨਹੀਂ ਕਿੱਥੋਂ ਕੀ ਜਵਾਕ ਜੇ ਜਿਉਂ ਜਿਉਂ ਵੱਡੇ ਹੁੰਦੇ ਨੇ ਹਨਾ।
ਮੂੰਹ ਇੰਨਾ।